ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਆਪਣਾ ਰੈਡੀ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਤੁਸੀਂ ਸਾਡੇ ਵਾਲੇ ਡਿਜ਼ਾਈਨ ਦੇਖਣੇ ਹੁੰਦੇ ਨੇ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੋਂ ਸਾਡੀ insta ID ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਤੁਸੀਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਡਿਜ਼ਾਈਨ ਨਾਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਜ਼ਿਆਦਾ ਸੋਹਣੇ, ਆਪਾਂ ਵਧੀਆ ਸੂਟ ਤੁਹਾਡੇ ਲਈ ਲੈ ਕੇ ਆਏ ਆਂਗੇ ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦਿਖਾਉਣੇ ਆਪਣਾ ਜੋ ਪਹਿਲਾ ਸੂਟ ਅੱਜ ਦਾ, ਇਹ ਵਾਲਾ ਆਪਣਾ ਟੈਬੀ ਸਿਲਕ ਦੀ ਫੈਬਰਿਕ ਹੈਗੀ। ਟੈਬੀ ਸਿਲਕ ਦਾ ਆਪਣਾ ਸੂਟ ਆ ਤੇ ਆਫ ਵਾਈਟ ਦਾ ਕਲਰ ਹੈਗਾ। ਇਹ ਡਿਜ਼ਾਈਨ ਦੇਖ ਕੇ ਤਾਂ ਜਿਹੜੇ ਸਾਨੂੰ ਡੇਲੀ ਦੇਖਦੇ ਨੇ ਉਹ ਸਮਝ ਹੀ ਗਏ ਹੋਣਗੇ। ਇਹਦੇ ਨਾਲ ਦੇ ਸੂਟ ਤਾਂ ਸਾਡੇ ਬਹੁਤ ਹੀ ਜ਼ਿਆਦਾ ਤਿਆਰ ਹੋਏ ਨੇਗੇ, ਪਸ਼ਮੀਨੇ ਤੇ, ਸਿੰਥੈਟਿਕ ਫੈਬਰਿਕ ਤੇ, ਜੋਰਜੱਟ ਤੇ, ਲਿਲਨ ਕਾਟਨ ਤੇ, ਹਨਾ, ਬਹੁਤ ਜ਼ਿਆਦਾ ਸਾਡੇ ਸੂਟ ਇਹਦੇ ਨਾਲ ਦੇ ਤਿਆਰ ਹੋਏ ਨੇਗੇ। ਸੇਮ ਆਹੀ ਥ੍ਰੈਡ ਵੀ ਲੱਗਾ ਹੋਇਆ, ਕਈਆਂ ਨੇ ਥ੍ਰੈਡ ਆਪਣਾ ਚੇਂਜ ਵੀ ਕਰਵਾ ਲਿਆ ਸੀ। ਬਹੁਤ ਸਾਰੇ ਸੂਟ ਤਿਆਰ ਹੋਏ ਨੇ ਇਹ ਡਿਜ਼ਾਈਨ ਦੇ ਤਾਂ ਆਪਣੇ। ਦੇਖੋ, ਇਹਦਾ ਇਹ ਚਾਕਾਂ ਦੇ ਉੱਪਰ ਆਊਗਾ ਆਹ ਵਾਲਾ ਡਿਜ਼ਾਈਨ। ਟੈਬੀ ਸਿਲਕ ਦੀ ਇਹਦੀ ਫੈਬਰਿਕ, ਆਫ ਵਾਈਟ ਕਲਰ ਤੇ ਇਹ ਦੇਖੋ ਇਹਦੇ ਵਰਕ ਹੋਇਆ ਹੈਗਾ, ਦੋਨੇ ਚਾਕਾਂ ਦੇ ਉੱਪਰ ਇਹਦਾ ਵਰਕ ਹੋਇਆ ਹੈਗਾ ਤੇ ਉਧਰ ਇੱਕ ਬਾਜੂ ਦੇ ਉੱਪਰ ਵਰਕ ਆ ਗਿਆ ਇਹਦੇ ਤੇ ਸੇਮ ਉਦਾਂ ਹੀ ਇਹਦੀ ਬਾਟਮ ਦੇ ਉੱਪਰ ਵਰਕ ਆ। ਸੇਮ ਜਿਹੜਾ ਆਹ ਵਰਕ ਆ ਇਹ ਚਾਕਾਂ ਤੇ, ਬਾਹਾਂ ਤੇ, ਇਹਦੇ ਬਾਟਮ ਤੇ। ਤੁਸੀਂ ਇਹਦੇ ਨਾਲ ਦੁਪੱਟਾ ਆਹ ਕੰਟਰਾਸਟ 'ਚ ਇੱਕ 'ਚ ਵੀ ਲੈ ਸਕਦੇ ਹੋਗੇ, ਟੂ ਸ਼ੇਡ ਦਾ ਵੀ ਡਾਈ ਕਰਵਾ ਕੇ ਲੈ ਸਕਦੇ ਹੋ। ਜੇਕਰ ਸਿੰਗਲ ਕਲਰ ਦੀ ਡਾਈ ਕਰਵਾਓਗੇ ਤਾਂ ਆਪਾਂ ਐਦਾਂ ਦੇ ਨਾਲ ਲੇਸ ਲਗਾ ਦਾਂਗੇ, ਹਨਾ, ਉਹ ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਹ ਵੀ ਲੈ ਸਕਦੇ ਹੋ। ਬਾਕੀ ਜਿਵੇਂ ਤੁਹਾਡੀ ਚੁਆਇਸ ਹੋਈ, ਹਨਾ, ਜਿਹੜਾ ਫੈਬਰਿਕ ਤੁਸੀਂ ਯੂਜ਼ ਕਰਨਾ ਗਰਮੀਆਂ ਵਾਲੇ ਕਿਸੇ ਵੀ ਵਾਟਰ ਕਾਟਨ ਵਗੈਰਾ ਤੇ, ਮਸਲੀਨ ਤੇ, ਰਾਮਟੈਕਸ ਕਾਟਨ ਤੇ, ਕੈਮਰਿਕ ਤੇ, ਹਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਵਾ ਕੇ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਆਪਣਾ, ਵਧੀਆ ਸਦਾਬਹਾਰ ਜਿਹਾ, ਕਦੇ ਵੀ ਇਹ ਹਨਾ ਵੀ ਐਂ ਪੁਰਾਣਾ ਹੋਣ ਵਾਲਾ ਡਿਜ਼ਾਈਨ ਨਹੀਂ ਹੈਗਾ। ਤੁਸੀਂ ਜਿਹੜੀ ਪਸੰਦ ਹੋਈ ਤੁਹਾਨੂੰ ਫੈਬਰਿਕ ਉਸੇ ਤੇ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਕੈਮਰਿਕ ਕਾਟਨ ਦੇ ਉੱਪਰ ਤਿਆਰ ਕਰਵਾਇਆ ਹੈਗਾ। ਕੈਮਰਿਕ ਕਾਟਨ ਦੀ ਆਪਣੀ ਫੈਬਰਿਕ ਆ, ਬਹੁਤ ਸੋਹਣਾ ਆਪਣਾ ਮਸ਼ੀਨ ਵਰਕ ਦੇ ਨਾਲ ਦੇਖੋ ਤਿਆਰ ਹੋਇਆ ਹੈਗਾ ਇਹ ਸੂਟ। ਕੈਮਰਿਕ ਕਾਟਨ ਦੀ ਇਹਦੀ ਫੈਬਰਿਕ ਹੈਗੀ ਤੇ ਪੀਚ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ ਗਾ, ਬਾਬਾ ਪੀਚ ਜਿਹਾ ਜਿਹਨੂੰ ਆਪਾਂ ਕਲਰ ਕਹਿੰਦੇ ਹਾਂ, ਲਾਈਟ ਲਾਈਟ ਪੀਚ ਜਿਹਾ ਕਲਰ ਹੈ ਇਹਦਾ ਬਿਲਕੁਲ। ਦੇਖੋ ਮਸ਼ੀਨ ਵਰਕ ਦੇ ਨਾਲ ਦੇਖੋ ਇਹ ਤਿਆਰ ਹੈਗਾ।
ਤੇ ਇਦਾਂ ਦੇਖੋ ਇਹਦੀ ਘੇਰੇ ਦੇ ਉੱਪਰ ਵਰਕ ਆ ਗਿਆ, ਘੇਰੇ ਦੇ ਉੱਪਰ ਤੇ ਵਿੱਚ ਬੂਟੀਆਂ ਆ ਗਈਆਂ ਤੇ ਆਹ ਗਲੇ ਦੇ ਉੱਪਰ ਵਰਕ ਆ ਗਿਆ। ਐਦਾਂ ਇਹ ਗਲੇ ਤੇ ਆ ਗਿਆ, ਵਿੱਚ ਬੂਟੀਆਂ ਆ ਗਈਆਂ ਤੇ ਐਦਾਂ ਇਹਦੇ ਚਾਕ ਘੇਰੇ ਦੇ ਉੱਪਰ ਵਰਕ ਆ ਗਿਆ। ਤੇ ਇਹ ਜਿਹੜਾ ਕਾਫੀ ਜਿਹਾ ਸ਼ੇਡ ਹੈਗਾ ਵਿੱਚ ਹਨਾ, ਇਹ ਬਸ ਆਪਾਂ ਦੋ ਤਿੰਨ ਕਲਰ ਹੀ ਇਹਦੇ ਵਿੱਚ ਯੂਜ਼ ਕੀਤੇ ਨੇਗੇ, ਆਪਾਂ ਜ਼ਿਆਦਾ ਇਹਨੂੰ ਨਾ ਤਾਂ ਡਾਰਕ ਬਣਾਇਆ ਨਾ ਹੀ ਜ਼ਿਆਦਾ ਲਾਈਟ ਬਣਾਇਆ, ਮੀਡੀਅਮ ਜਿਹਾ ਰੱਖਿਆ ਗਿਆ। ਦੇਖੋ ਇਹਨੂੰ ਵਿੱਚ ਇਹਦੇ ਕੱਲਾ ਕਾਫੀ ਜਿਹਾ ਸ਼ੇਡ ਆ ਜਿਹੜਾ ਉਹੀ ਜ਼ਿਆਦਾ ਰੱਖਿਆ, ਬਾਕੀ ਦਾ ਸਾਰਾ ਵਿੱਚ ਜਿਵੇਂ ਗ੍ਰੇ ਆ ਗਿਆ ਤੇ ਲਾਈਟ ਆਪਣਾ ਆਫ ਵਾਈਟ ਜਿਹਾ ਆ ਗਿਆ ਹਨਾ, ਬਸ ਇਹੀ ਰੱਖੇ ਨੇ। ਵਧੀਆ ਸੋਬਰ ਸਰਦਾਰੀ ਜਿਹਾ ਸੂਟ ਤਿਆਰ ਹੋਇਆ ਹੈਗਾ ਆਪਣਾ। ਗਲੇ ਦਾ ਵਰਕ, ਚਾਕਾਂ ਘੇਰੇ ਦਾ ਵਰਕ ਤੇ ਵਿੱਚ ਬੂਟੀ ਹੈਗੀ ਤੇ ਇਹਦੀ ਬਾਜੂ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਦੇਖੋ ਇਦਾਂ ਇਹ ਵਾਲਾ ਇਹਦੀ ਬਾਜੂ ਦੇ ਉੱਪਰ ਆ ਗਿਆ, ਬਹੁਤ ਸੋਹਣਾ। ਦੇਖੋ ਭਾਵੇਂ ਇਹਦਾ ਕੱਟ ਪਵਾ ਸਕਦੇ ਹੋ, ਭਾਵੇਂ ਤੁਸੀਂ ਇਦਾਂ ਸਟਿਚ ਕਰਵਾ ਸਕਦੇ ਹੋ ਇਹਨੂੰ ਬਾਜੂ ਨੂੰ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਵਾ ਸਕਦੇ ਹੋ। ਬਹੁਤ ਸੋਹਣਾ ਡਿਫਰੈਂਟ ਜਿਹਾ ਆਪਣਾ ਤਿਆਰ ਹੋਇਆ। ਹੁਣ ਇਹਦਾ ਦੁਪੱਟਾ ਤੁਸੀਂ ਆਹ ਕੰਟਰਾਸਟ 'ਚ ਵੀ ਕਰਵਾ ਸਕਦੇ ਹੋ, ਟਾਈ ਡਾਈ ਵੀ ਕਰਵਾ ਸਕਦੇ ਹੋ ਹਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਵਾ ਕੇ ਆਪਣਾ ਲੈ ਸਕਦੇ ਹੋ। ਕੈਮਰਿਕ ਦੀ ਫੈਬਰਿਕ ਆ, ਇਹਨੂੰ ਕਿਸੇ ਹੋਰ ਵਧੀਆ ਹਨਾ ਕਾਟਨ ਫੈਬਰਿਕ 'ਚ ਲੈ ਕੇ ਜਾਣਾ ਫੈਬਰਿਕ ਨੂੰ, ਉਹਦਾ ਉਹਤੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜਾ ਆਪਣਾ ਇਹ ਵਾਲਾ ਸੂਟ ਆ, ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈਗੀ ਤੇ ਇਹਦਾ ਨੇਵੀ ਬਲੂ ਕਲਰ ਹੈਗਾ। ਟੈਬੀ ਸਿਲਕ ਤੇ ਆਪਾਂ ਨੇ ਤਿਆਰ ਕਰਵਾਇਆ ਇਹ ਵਾਲਾ ਡਿਜ਼ਾਈਨ ਮਸ਼ੀਨ ਵਰਕ ਦੇ ਨਾਲ, ਬਹੁਤ ਸੋਹਣਾ ਆਪਣਾ ਮਸ਼ੀਨ ਵਰਕ ਦੇ ਨਾਲ ਦੇਖੋ ਇਹ ਤਿਆਰ ਹੋਇਆ ਹੈਗਾ। ਸੈਂਟਰ ਪੈਨਲ ਨੇਗੇ ਇਦਾਂ, ਇਹ ਵਾਲਾ ਸੈਂਟਰ ਪੈਨਲ ਨੇਗੇ, ਸੈਂਟਰ ਪੈਨਲ ਵਾਲਾ ਵਰਕ ਆ। ਦੇਖੋ ਇਹ ਆਪਣਾ ਨੇਵੀ ਬਲੂ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਡਿਫਰੈਂਟ ਜਿਹਾ ਆਪਣਾ ਹਨਾ ਵਰਕ ਹੈਗਾ, ਕਿਉਂਕਿ ਚੌੜੇ ਸੈਂਟਰ ਪੈਨਲ ਬਣਿਆ ਹੋਇਆ, ਨਹੀਂ ਤਾਂ ਆਪਣੇ ਜ਼ਿਆਦਾਤਰ ਬਰੀਕ ਹੀ ਸੈਂਟਰ ਪੈਨਲ, ਬਰੀਕ ਜਾਂ ਆਪਣੀ ਜਿਹੜੀ ਉਹ ਹੁੰਦੀ ਹੈਗੀ ਕੀ ਕਹਿੰਦੇ ਨੇ ਆਪਾਂ ਵੇਲ ਹਨਾ, ਬਰੀਕ ਵੇਲਾਂ ਦੇ ਸੈਂਟਰ ਪੈਨਲ ਬਣਦੇ, ਬਟ ਇਹ ਚੌੜੀ ਵੇਲ ਦਾ ਆਪਣਾ ਜਿਹੜਾ ਸੈਂਟਰ ਪੈਨਲ ਆਪਾਂ ਉਹ ਬਣਾਇਆ ਹੈਗਾ। ਬਹੁਤ ਸੋਹਣੇ ਵਿੱਚ ਫਲਾਵਰ ਬਣੇ ਹੋਏ ਨੇ। ਇਹੀ ਵੇਲ ਦੇਖ ਕੇ ਨਾ ਹੁਣ ਤੁਸੀਂ ਆਪਣਾ ਇਹ ਘੇਰੇ ਤੇ ਵੀ ਵੇਲ ਐਡ ਕਰਵਾ ਸਕਦੇ ਹੋ, ਚਾਕਾਂ ਘੇਰੇ ਤੇ ਵੀ ਐਡ ਕਰਵਾ ਸਕਦੇ ਹੋ ਹਨਾ, ਜਿਵੇਂ ਤੁਹਾਡੀ ਚੋਇਸ ਆ ਤੁਸੀਂ ਉਵੇਂ ਕਰਵਾ ਕੇ ਲੈ ਸਕਦੇ ਹੋਗੇ। ਤੇ ਇੱਧਰ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਤੁਹਾਨੂੰ ਕਰਿਆ ਹੋਇਆ ਦਿਖਾਉਣਾ ਹੈਗੇ। ਦੇਖੋ ਇਹ ਬਾਜੂ ਦੇ ਉੱਪਰ ਆ ਗਿਆ, ਨਾਲ ਤਾਂ ਇਹਦੀ ਮੂਹਰੀ ਦੇ ਉੱਪਰ ਵਰਕ ਆ, ਨਾਲ ਇਹ ਲੰਬੇ ਲੋਟ ਆਪਣੀ ਬਾਂਹ ਦੇ ਉੱਪਰ ਵਰਕ ਆਊਗਾ। ਇਦਾਂ ਲੰਬੀ ਬਾਂਹ ਦੇ ਉੱਪਰ ਜਿਵੇਂ ਸੈਂਟਰ ਪੈਨਲ ਪਾਇਆ ਹੈ ਉਦਾਂ ਹੀ ਲੰਬੀ ਬਾਂਹ ਦੇ ਉੱਪਰ ਆਪਣਾ ਵਰਕ ਆਊਗਾ, ਕੱਲੀ ਮੂਹਰੀ ਵਾਲਾ ਵਰਕ ਨਹੀਂ ਹੈਗਾ। ਕਾਫੀ ਸੋਹਣਾ ਦੇਖੋ ਇਹਦਾ ਵਰਕ ਹੋਇਆ ਹੈਗਾ ਆਪਣਾ ਇਹ। ਤੇ ਇਦਾਂ ਦੇਖੋ ਇਹਦੀ ਨਾਲ ਜਿਹੜਾ ਦੁਪੱਟਾ ਹੈਗਾ ਉਹ ਆਪਾਂ ਕੰਟਰਾਸਟ 'ਚ ਕਰਾਇਆ ਹੋਇਆ, ਆਪਾਂ ਇਹਦੀ ਫਿਨਿਸ਼ਿੰਗ ਦੇਣ ਵਾਲੀ ਰਹਿੰਦੇ ਦੁਪੱਟੇ ਦੀ। ਤੇ ਜਿਹੜਾ ਇਹਦੇ ਵਿੱਚ ਕਲਰ ਸੀਗਾ ਦੇਖੋ ਉਹੀ ਕਲਰ ਦਾ ਆਪਾਂ ਨੇ ਇਹਨੂੰ ਦੁਪੱਟੇ ਨੂੰ ਦਿੱਤਾ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਨੇਵੀ ਬਲੂ ਕਲਰ ਦੇ ਵਿੱਚ ਟੈਬੀ 'ਚ ਆਪਣਾ ਤਿਆਰ ਹੋਇਆ ਹੈਗਾ ਸੂਟ। ਤੁਸੀਂ ਆਪਣਾ ਕਿਸੇ ਵੀ ਕਾਟਨ ਫੈਬਰਿਕ 'ਚ ਹਨਾ ਵਧੀਆ 'ਚ ਤਿਆਰ ਕਰਵਾ ਕੇ ਲੈ ਸਕਦੇ ਹੋ। ਜੇਕਰ ਪਾਰਟੀ ਵੀਅਰ ਸੂਟ ਲੈਣਾ ਜਾਰਜੱਟ 'ਚ, ਟੈਬੀ 'ਚ, ਕਰੇਪ 'ਚ ਹਨਾ, ਸਿਲਕ ਵਗੈਰਾ 'ਚ, ਕਿਸੇ 'ਚ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੇ ਆਪਾਂ ਇਹ ਸੂਟ ਤਿਆਰ ਕਰਵਾਏ ਨੇ ਇਹ ਜਾਰਜੱਟ ਆਪਣੀ ਟਾਈ ਡਾਈ ਵਾਲੇ ਸੂਟ ਨੇਗੇ। ਦੇਖੋ ਇਹ ਆਪਾਂ ਨੇ ਜਿਹੜਾ ਇਹਦਾ ਮਹਿਰੂਨ ਤੇ ਸਕਿਨ ਕਲਰ ਦਾ ਆਪਾਂ ਨੇ ਕੰਟਰਾਸਟ ਰੱਖਿਆ ਗਿਆ ਇਹਦਾ, ਸਕਿਨ ਤੇ ਮੈਰੂਨ ਕਲਰ ਦਾ। ਦੇਖੋ ਇਹ ਸ਼ਰਟ ਆ ਗਈ ਇਦਾਂ, ਸਾਰੀ ਇਦਾਂ ਹੀ ਟਾਈ ਡਾਈ ਹੋਈ ਹੋਈ ਹੈ ਸ਼ਰਟ, ਸਕਿਨ ਤੇ ਮੈਰੂਨ। ਤੇ ਇਹ ਆ ਗਿਆ ਘੇਰੇ ਦੇ ਉੱਪਰ ਵਰਕ, ਇੱਧਰ ਆ ਗਿਆ ਇਹਦੀ ਬਾਂਹ ਦੇ ਉੱਪਰ ਵਰਕ। ਤੇ ਇੱਧਰ ਦੇਖੋ ਇਹ ਇਹਦੀ ਬਾਟਮ ਆ ਗਈ, ਇਹ ਵਾਲੀ ਬਾਟਮ ਹੈ ਇਹਦਾ, ਸਾਰੀ ਟਾਈ ਡਾਈ ਹੋਈ ਹੋਈ ਹੈ ਬਾਟਮ। ਇਹ ਆਪਾਂ ਬਾਟਮ ਤੇ ਵਰਕ। ਤੁਸੀਂ ਸਾਡਾ ਇਹ ਵਾਲਾ ਡਿਜ਼ਾਈਨ ਤਾਂ ਬਹੁਤ ਸਾਡਾ
ਮਤਲਬ ਆਪਣਾ ਦੇਖਿਆ ਹੋਊਗਾ ਤੁਸੀਂ, ਫਰੋਜੀ ਕਲਰ ਦੀ ਕੰਟਰਾਸਟ ਜੀ ਬਣੀ ਹੋਈ ਸੀ, ਸਰਦਈ ਫਰੋਜੀ ਕੰਟਰਾਸਟ ਜੀ ਤੇ ਬਣਿਆ ਹੋਇਆ ਸੀ ਇਹ ਵਾਲਾ ਆਪਣਾ। ਉਹਦੀ ਬਾਟਮ ਤੇ ਵੀ ਵਰਕ ਹੈਗਾ ਸੀਗਾ। ਦੇਖੋ, ਇਹ ਆਪਣਾ ਇਦਾਂ ਦਾ, ਇਹ ਬਾਟਮ ਆ ਗਈ, ਇਹ ਸ਼ਰਟ ਆ ਗਈ ਸਾਰੀ, ਇਹਦੇ ਇਦਾਂ ਵਰਕ ਆ ਗਿਆ। ਤੇ ਨਾਲ ਇਹਦੇ ਪਿਓਰ ਚਨੂਨ ਦਾ ਆਪਾਂ ਨੂੰ ਦੁਪੱਟਾ ਮਿਲੂਗਾ। ਪਿਓਰ ਚਨੂਨ ਦਾ ਆਪਾਂ ਨੇ ਮਹਿਰੂਨ ਕਲਰ ਦਾ ਦੁਪੱਟਾ ਕਰਾਇਆਗਾ ਤੇ ਫੋਰ ਸਾਈਡ ਆਪਾਂ ਇਹਨੂੰ ਟਾਈ ਡਾਈ ਰੱਖਿਆ ਉਸੇ ਕਲਰ ਦੇ ਨਾਲ, ਬੇਸ ਕਲਰ ਦੇ ਨਾਲ ਆਪਾਂ ਟਾਈ ਡਾਈ ਰੱਖਿਆ। ਦੇਖੋ, ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਜਾਰਜੱਟ 'ਚ ਇਹ ਤਿਆਰ ਹੋਏ। ਆਪਾਂ ਦੋ ਸੂਟ ਇੱਕੋ ਜਿਹੇ ਤਿਆਰ ਹੋਏ ਨੇ। ਦੇਖੋ ਆਪਣਾ ਇਹ ਇਹਦੇ ਦੋ ਨੇ ਬਾਟਮਾਂ ਨੇਗੀਆਂ ਤੇ ਇਹ ਦੂਸਰੀ ਸ਼ਰਟ ਆ ਗਈ। ਸੇਮ ਸੇਮ ਆਪਣੇ ਦੇਖੋ ਦੋ ਸੂਟ ਤਿਆਰ ਹੋਏ ਨੇ ਇਦਾਂ ਇਦਾਂ ਸੇਮ ਹੀ। ਦੇਖੋ, ਇਹਦਾ ਦੁਪੱਟਾ ਹੈਗਾ ਇਹ ਵਾਲਾ ਤੇ ਇਹ ਇਹਦੀ ਬਾਟਮ ਆ ਗਈ। ਆਪਾਂ ਬਾਟਮ ਤੇ ਕੋਈ ਵਰਕ ਨਹੀਂ ਕਰਾਇਆ, ਤੁਸੀਂ ਕਰਵਾ ਸਕਦੇ ਹੋ। ਤੇ ਇਹ ਆਪਾਂ ਜਾਰਜੱਟ ਤੇ ਕਰਵਾਇਆਗਾ ਰੈਡੀ। ਤੇ ਤੁਸੀਂ ਆਪਣਾ ਇਹ ਚਾਹੋ ਤਾਂ ਤੁਸੀਂ ਆਪਣਾ ਮਸਲੀਨ ਤੇ, ਹਨਾ, ਮਸਲੀਨ ਤੇ, ਟੈਬੀ ਤੇ, ਕਰੇਪ ਤੇ, ਤੇ ਹੁਣ ਇੱਕ ਲਿਲਣ ਜਿਹੜੀ ਕਾਟਨ ਆ ਗਈ, ਉਹ ਤੇ ਵੀ ਇਹ ਟਾਈ ਡਾਈ ਹੋ ਜਾਂਦਾ ਗਾ। ਤੁਸੀਂ ਉਹ ਤੇ ਵੀ ਆਪਣਾ ਟਾਈ ਡਾਈ ਕਰਵਾ ਸਕਦੇ ਹੋ। ਬਹੁਤ ਸੋਹਣੇ ਡਿਜ਼ਾਈਨ ਆਪਣੇ ਗਰਮੀਆਂ ਲਈ ਬੈਸਟ ਨੇ। ਤੁਸੀਂ ਆਪਣੇ ਗਰਮੀਆਂ ਲਈ ਇਦਾਂ ਦੇ ਸੂਟ ਤਿਆਰ ਕਰਵਾਉਣੇ ਨੇ, ਜਾਰਜੱਟ ਵੀ ਕਰਵਾ ਸਕਦੇ ਹੋ। ਜਾਰਜੱਟ ਨੂੰ ਆਪਾਂ ਗਰਮੀਆਂ 'ਚ ਵੀ ਵੀਅਰ ਕਰ ਸਕਦੇ ਹਾਂ। ਮਸਲੀਨ ਤੇ ਕਰਵਾਓ, ਟੈਬੀ ਤੇ ਕਰਵਾਓ, ਹਨਾ, ਵਰਕ ਚੇਂਜ ਕਰਵਾਉਣਾ ਉਹ ਕਰਵਾਓ, ਆਪਣੀ ਕੋਈ ਫਿਨਿਸ਼ਿੰਗ ਤੁਸੀਂ ਐਡ ਕਰਵਾਉਣੀ ਹੈ ਨਾਲ ਕੋਈ ਹੋਰ, ਹਨਾ, ਵਰਕ ਵਗੈਰਾ ਦੀ, ਤਾਂ ਉਦਾਂ ਕਰਵਾ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ, ਇਹ ਆਪਾਂ ਮੈਚਿੰਗ ਰੈਡੀ ਕਰਵਾਇਆਗਾ। ਇਹ ਆਪਣੀ ਮਸਲੀਨ ਕਾਟਨ ਦੀ ਫੈਬਰਿਕ ਆ, ਮਸਲੀਨ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਲਵੈਂਡਰ ਕਲਰ ਦੀ ਆਪਣੀ ਸ਼ਰਟ ਆ ਤੇ ਆਫ ਵਾਈਟ ਕਲਰ ਦੀ ਆਪਣੀ ਬਾਟਮ ਆਗੀ। ਦੇਖੋ, ਇਹ ਵਾਲੀ ਬਾਟਮ ਆ। ਬਾਟਮ ਦੇ ਆਪਾਂ ਨੂੰ ਸਟ੍ਰੇਟ ਬਾਟਮ ਤੇ ਇਦਾਂ ਵਰਕ ਮਿਲੂਗਾ ਮੂਹਰੀ ਦੇ ਉੱਪਰ। ਇਹ ਵਾਲਾ ਸਟ੍ਰੇਟ ਬਾਟਮ ਦੀ ਮੂਹਰੀ ਦੇ ਉੱਪਰ ਵਰਕ ਹੈਗਾ ਤੇ ਨਾਲ ਇਹਦੇ ਲਵੈਂਡਰ ਕਲਰ ਦੀ ਸ਼ਰਟ ਹੈਗੀ ਤੇ ਸ਼ਰਟ ਦੇ ਆਪਾਂ ਨੂੰ ਨੈਕ ਦੇ ਉੱਪਰ ਵਰਕ ਮਿਲੂ ਤੇ ਬਾਜੂ ਦੇ ਉੱਪਰ ਵਰਕ ਮਿਲੂ। ਦਿਖਾਉਣੇ ਆਪਾਂ ਤੁਹਾਨੂੰ ਸਾਰਾ ਸੂਟ ਖੋਲ ਕੇ ਇਦਾਂ। ਦੇਖੋ, ਇਹ ਵਾਲਾ ਇਹਦੀ ਨੈਕ ਦੇ ਉੱਪਰ ਵਰਕ ਆ ਗਿਆ ਇੱਧਰ ਤੇ ਇੱਧਰ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਆਹ ਵਾਲਾ ਵਰਕ ਬਾਜੂ ਤੇ ਆ ਤੇ ਇੱਧਰ ਦੇਖੋ ਇਹਦੀ ਨੈਕ ਤੇ ਹੈਗਾ। ਨਾਲ ਦੇਖੋ ਸਟ੍ਰੇਟ ਬਾਟਮ ਆ ਗਈ, ਨੈਕ ਦੇ ਉੱਪਰ ਆ ਗਿਆ, ਇੱਧਰ ਬਾਜੂ ਦੇ ਉੱਪਰ ਆ ਗਿਆ। ਆਹੀ ਤੁਸੀਂ ਬੂਟੀਆਂ ਜਿਹੜੇ ਬਾਜੂ ਦੇ ਉੱਪਰ ਪਈਆਂ ਹੋਈਆਂ ਨੇਗੀਆਂ, ਇਹ ਤੁਸੀਂ ਸਾਰੀ ਸ਼ਰਟ ਤੇ ਵੀ ਕਰਵਾ ਸਕਦੇ ਹੋਗੇ ਨਾ, ਅਗਰ ਤੁਹਾਨੂੰ ਪਸੰਦ ਹੈਗਾ। ਤੇ ਇੱਧਰ ਦੇਖੋ ਆਪਣਾ ਇਹਦਾ ਬਾਟਮ ਦਾ ਵਰਕ ਆ ਗਿਆ, ਨੈਕ ਦਾ ਵਰਕ, ਤੇ ਇੱਧਰ ਦੇਖੋ ਇਹਦੀ ਬਾਜੂ ਦਾ ਵਰਕ, ਆਹ ਵਾਲਾ ਬਾਜੂ ਦਾ, ਤੇ ਇੱਧਰ ਦੇਖੋ ਆਪਣੀ ਸਟ੍ਰੇਟ ਬਾਟਮ ਦੀ ਮੂਰੀ ਤੇ ਵਰਕ ਆ, ਆਹ ਵਾਲਾ ਸਟ੍ਰੇਟ ਬਾਟਮ ਦੀ ਮੂਰੀ ਤੇ ਵਰਕ ਹੈਗਾ। ਹੁਣ ਆਪਾਂ ਤੁਹਾਨੂੰ ਸਾਰਾ ਦੇਖੋ ਇੱਧਰ ਦਿਖਾ ਦਿੰਦੇ ਆਂਗੇ ਸਾਰੀ ਸ਼ਰਟ, ਨੈਕ ਵਰਕ, ਬਾਜੂ ਵਰਕ, ਸਟ੍ਰੇਟ ਬਾਟਮ ਦਾ ਵਰਕ। ਤੁਸੀਂ ਇਹਦੇ ਨਾਲ ਟੂ ਸ਼ੇਡਡ ਦੁਪੱਟਾ ਵੀ ਕਰਾ ਸਕਦੇ ਹੋ, ਟਾਈ ਡਾਈ ਦੁਪੱਟਾ ਵੀ ਕਰਾ ਸਕਦੇ ਹੋ। ਬਹੁਤ ਸੋਹਣੇ ਆਪਣੀ ਵਧੀਆ ਯੂਨੀਕ ਜਿਹਾ ਡਿਜ਼ਾਈਨ ਤਿਆਰ ਹੋਇਆਗਾ ਇਹ ਆਪਣਾ ਮਸ਼ੀਨ ਵਰਕ ਦੇ ਵਿੱਚ ਗਰਮੀਆਂ ਵਾਲਾ। ਤੁਸੀਂ ਐਦਾਂ ਹੀ ਆਪਣਾ ਮਸਲੀਨ ਦੇ ਸੂਟ ਮਸਲੀਨ ਤੇ ਲਓ, ਭਾਵੇਂ ਆਪਣਾ ਲਿਲਣ ਕਾਟਨ ਤੇ, ਖਾਦੀ ਕਾਟਨ ਹਨਾ ਜਿਹਨੂੰ ਆਪਾਂ ਕਹਿੰਦੇ ਆ, ਉਹ ਵਾਲਾ ਰਾਮਟੈਕਸ ਕਾਟਨ, ਪਿਓਰ ਜਿਹੜੀ ਆਪਣੀ ਕੈਮਰਿਕ ਕਾਟਨ ਰਾਮਟੈਕਸ ਦੀ ਤੁਸੀਂ ਉਹ ਤੇ ਕਰਵਾ ਸਕਦੇ ਹੋ। ਦੁਪੱਟਾ ਆਪਣੀ ਚੋਇਸ ਦਾ ਡਾਈ ਕਰਵਾ ਕੇ ਤੁਸੀਂ ਜਿੱਦਾਂ ਤੁਹਾਨੂੰ ਪਸੰਦ ਹੈਗਾ ਉੱਦਾਂ ਲੈ ਸਕਦੇ ਹੋ। ਵਿਦਆਊਟ ਦੁਪੱਟਾ ਵੀ ਆਪਣਾ ਸੂਟ ਹੈ, ਤੁਸੀਂ ਬਾਏ ਕਰ ਸਕਦੇ ਹੋ। ਕਲਰ ਚੋਇਸ ਤੁਹਾਡੀ ਆਪਣੀ ਹੋਊਗੀ, ਤੁਸੀਂ ਜਿਹੜੇ ਵੀ ਕਲਰ ਤੁਹਾਨੂੰ ਪਸੰਦ ਆ ਉਹ ਤੇ ਆਪਣਾ ਸਿਲੈਕਟ ਕਰਕੇ ਕਰਵਾ ਸਕਦੇ ਹੋ ਤਿਆਰ। ਹਾਂਜੀ, ਜਿਹੜਾ ਆਪਣਾ ਇਹ ਸੂਟ ਤਿਆਰ ਕਰਵਾਇਆ ਆਪਾਂ ਨੇ, ਇਹ ਮਸਲੀਨ ਦੀ ਫੈਬਰਿਕ ਹੈਗੀ ਤੇ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਇਹਦਾ ਜਿਹੜਾ ਕਲਰ ਹੈਗਾ, ਇਹ ਲਾਈਟ ਵੀ ਨਹੀਂ ਹੈਗਾ, ਡਾਰਕ ਵੀ ਨਹੀਂ ਹੈਗਾ, ਚੋਕਲੇਟੀ ਜਿਹਾ ਕਲਰ ਹੈਗਾ। ਮਸਲੀਨ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ, ਤੁਸੀਂ ਕਿਸੇ ਵੀ ਕਲਰ ਤੇ ਆਪਣਾ ਤਿਆਰ ਕਰਵਾ ਸਕਦੇ ਹੋ ਮਸਲੀਨ ਫੈਬਰਿਕ 'ਚ। ਤੇ ਮਸਲੀਨ ਨੂੰ ਆਪਾਂ ਡਾਈ ਵੀ ਕਰਵਾ ਸਕਦੇ ਹਾਂ, ਆਪਾਂ ਨੂੰ ਵਾਈਟ ਦੇ ਵਿੱਚ ਮਿਲ ਜਾਂਦੇ, ਇਸ ਲਈ ਕਲਰ ਕੰਬੀਨੇਸ਼ਨ ਦਾ ਤੁਹਾਨੂੰ ਕੋਈ ਹਨਾ ਵੀ ਉਹ ਨਹੀਂ ਹੈਗਾ, ਚੋਇਸ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ ਹੈਗੀ। ਤੁਸੀਂ ਜੋ ਵੀ ਕਲਰ ਚਾਹੋ ਆਪਣਾ ਹਨਾ ਮਸਲੀਨ ਦੇ ਵਿੱਚ ਤਾਂ ਉਹੀ ਕਰਵਾ ਸਕਦੇ ਹੋ। ਬਾਕੀ ਲਿਲਨ ਕਾਟਨ ਵਗੈਰਾ, ਰਾਮਟੈਕਸ ਕਾਟਨ ਹਨਾ, ਕਾਫੀ ਵਧੀਆ ਆਪਣੇ ਕੋਲ ਫੈਬਰਿਕ ਸਾਰੇ ਗਰਮੀਆਂ ਵਾਲੇ ਆਏ ਹੋਏ ਨੇ, ਉਹਨਾਂ ਚੋਂ ਚੋਇਸ ਕਰਕੇ ਤੁਸੀਂ ਉਹਨਾਂ ਤੇ ਵੀ ਤਿਆਰ ਕਰਵਾ ਸਕਦੇ ਹੋ। ਦੇਖੋ, ਇਹ ਆਪਾਂ ਮਸ਼ੀਨ ਵਰਕ ਦੇ ਨਾਲ ਇਹਦਾ ਤਿਆਰ ਕਰਵਾਇਆ ਹੈਗਾ। ਇਹਦੇ ਨਾਲੋਂ ਇੱਕ ਨੰਬਰ ਡਾਰਕ ਕਰਕੇ ਆਪਾਂ ਨੇ ਥ੍ਰੈਡ ਲਾਇਆ ਹੈਗਾ। ਤੁਸੀਂ ਚਾਹੋ ਤਾਂ ਆਪਣਾ ਅਲੱਗ ਤੋਂ ਥ੍ਰੈਡ ਲਗਵਾ ਸਕਦੇ ਹੋ, ਡਿਫਰੈਂਟ ਕਲਰ ਦਾ, ਨਾਲ ਕੰਟਰਾਸਟ ਕਰਨਾ ਬਾਟਮ ਵਗੈਰਾ ਦਾ ਉੱਦਾਂ ਕਰਵਾ ਸਕਦੇ ਹੋ ਨਾ, ਦੁਪੱਟੇ ਦਾ ਕੰਟਰਾਸਟ ਕਰਨਾ ਤਾਂ ਵੀ ਕਰਵਾ ਸਕਦੇ ਹੋਗੇ। ਦੇਖੋ, ਇਹ ਆਪਾਂ ਨਾਲ ਦਾ ਹੀ ਡਾਰਕ ਕਰਕੇ ਥ੍ਰੈਡ ਇੱਦਾਂ ਲਗਾਇਆ ਹੋਇਆ। ਦੇਖੋ, ਇਹ ਵਾਲਾ ਸਾਰਾ ਚਾਕ ਘੇਰੇ ਦੇ ਉੱਪਰ ਆਪਣਾ ਵਰਕ ਹੋਇਆ ਹੈਗਾ ਸਾਰਾ। ਇਹਦਾ ਦੇਖੋ, ਸਾਰਾ ਆਪਣਾ ਮਸ਼ੀਨ ਵਰਕ ਦੇ ਨਾਲ ਹੀ ਤਿਆਰ ਹੈਗਾ। ਤੇ ਇੱਧਰ ਆਪਾਂ ਨੂੰ ਇਹਦੀ ਬਾਜੂ ਦੇ ਉੱਪਰ ਵਰਕ ਮਿਲ ਜੂਗਾ। ਇਹ ਵਾਲਾ ਦੇਖੋ, ਬਾਂਹ ਦੇ ਉੱਪਰ ਆ ਜੂਗਾ ਫਲਾਰ। ਦੇਖੋ, ਇਹ ਆਪਣਾ ਸਾਰਾ ਮਸ਼ੀਨ ਵਰਕ ਦੇ ਵਿੱਚ ਤਿਆਰ ਹੋਇਆ ਡਿਜ਼ਾਈਨ। ਨਾਲ ਆਪਾਂ ਪਿਓਰ ਚਨੂਨ ਦਾ ਦੁਪੱਟਾ ਤਿਆਰ ਕਰਵਾਇਆ ਜੀ, ਫਿਨਿਸ਼ਿੰਗ ਦੇਣ ਵਾਲੀ ਰਹਿੰਦੀ ਆਪਣੇ ਦੁਪੱਟੇ ਨੂੰ। ਤੁਸੀਂ ਨਾਲ ਦਾ ਵੀ ਕਰਵਾ ਸਕਦੇ ਹੋ ਜਾਂ ਆਹ ਥ੍ਰੈਡ ਚੇਂਜ ਕਰਕੇ ਆਪਣਾ ਅਲੱਗ ਕਲਰ ਦਾ ਥ੍ਰੈਡ ਲਗਵਾ ਕੇ ਹਨਾ ਉਸੇ ਕਲਰ ਦਾ ਦੁਪੱਟਾ ਵਗੈਰਾ ਐਦਾਂ ਵੀ ਤੁਸੀਂ ਆਪਣਾ ਡਿਜ਼ਾਈਨ ਕਰ ਸਕਦੇ ਹੋਗੇ ਹਨਾ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ ਫੈਬਰਿਕ ਦੀ, ਵਰਕ ਦੀ, ਥ੍ਰੈਡ ਦੀ ਹਨਾ, ਦੁਪੱਟਾ ਵਗੈਰਾ ਦੀ, ਤਾਂ ਆਪਣੀ ਸਾਰੀ ਚੋਇਸ ਦੱਸ ਕੇ ਮਸ਼ੀਨ ਵਰਕ ਦਾ ਐਦਾਂ ਦਾ ਹੀ ਸੂਟ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਵਗੈਰਾ ਦੀ ਡਿਟੇਲ, ਫੈਬਰਿਕ ਦੀ ਤੇ ਵਰਕ ਕਿਵੇਂ ਐਡ ਕਰਨਾ, ਸਕਿਪ ਕਰਨਾ, ਸਾਰੀ ਆਪਾਂ ਡਿਟੇਲ ਤੁਹਾਨੂੰ ਦੱਸ ਚੁੱਕੇ ਹਾਂ ਵੀਡੀਓ ਵਿੱਚ। ਜਿਵੇਂ ਵੀ ਤੁਹਾਡੀ ਪਸੰਦ ਹੋਈ ਹੈ ਨਾ, ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।